ਮੈਂ ਅਨੁਜ khemka ਸਾਬੂ, ਸਮਾਜ ਸੇਵਕ, ਨਾਲੇ ਰਾਮ ਤਲਾਈ ਮੰਦਰ ਦਾ ਟਰੱਸਟੀ, ਜਿਹੜੇ ਕਿ ਮੇਰੇ ਪਾਪਾ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਸੀ। ਚਲੋ, ਉਹਨਾਂ ਦੀ ਡੈਥ ਤੋਂ ਬਾਅਦ ਸਾਨੂੰ ਸੌਂਪਿਆ ਗਿਆ। ਅਸੀਂ ਵੀ ਠਾਕੁਰ ਜੀ ਦੀ ਸੇਵਾ ਪੂਰੀ ਤਰ੍ਹਾਂ ਕਰਾਂਗੇ, ਆਪਣੀ ਲਗਨ ਨਾਲ ਕਰਾਂਗੇ ਪੂਰੇ। ਅੱਜ ਬੜਾ ਭਾਗਸ਼ਾਲੀ ਦਿਨ ਹੈ, ਜਿਹੜਾ ਕਿ ਅੱਜ ਗੋਵਰਧਨ ਪੂਜਾ ਹੋਈ ਹੈ ਸਾਡੇ ਰਾਮ ਤਲਾਈ ਮੰਦਰ ਦੇ ਵਿੱਚ khemka ਪਰਿਵਾਰ ਵੱਲੋਂ। ਤੇ ਇਸ ਕਰਕੇ ਅੱਜ ਅੰਕੁਟ ਵੀ ਕੀਤਾ ਹੈ, ਆਪਣਾ ਬ੍ਰਹਮ ਭੋਜ ਵੀ ਚੱਲਦਾ ਪਿਆ। ਤੇ ਇਸ ਕਰਕੇ ਆਪਾਂ ਬਹੁਤ ਵਧੀਆ ਗੋਵਰਧਨ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ, ਕਿਹੜੇ ਕਿ ਅੱਜ ਸਾਡੇ khemka ਪਰਿਵਾਰ ਆਪਾਂ ਨੇ ਇਕੱਠਾ ਹੋਇਆ। ਤੇ ਇਹਦੇ 'ਚ ਬਹੁਤ ਵਧੀਆ ਲੱਗਾ ਜਿਹੜਾ ਪਰਿਵਾਰ ਇਕੱਠਾ ਹੋਇਆ ਤੇ ਅੱਜ ਅੰਕੁਟ ਕੀਤਾ ਗਿਆ, ਸਾਰਿਆਂ ਨੇ ਪ੍ਰਸ਼ਾਦ ਖਾਧਾ। ਤੇ ਇਸ ਕਰਕੇ ਅਸੀਂ ਅੱਗੇ ਵੀ ਪ੍ਰੋਗਰਾਮ ਕੋਈ ਹੋਏਗੇ, ਅਸੀਂ ਰਲ ਮਿਲ ਕੇ ਕਰਾਂਗੇ। ਕਹਿੰਦੇ ਨਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸਾਰੇ ਬੰਦੇ ਇੱਕ ਇੱਕ 11 ਹੁੰਦੇ ਆ, 11 ਬੰਦੇ ਜਿਹੜਾ ਕਰਨੀ ਤਾਂ ਠਾਕੁਰ ਜੀ ਦੀ ਸੇਵਾ ਹੀ ਹੈ ਨਾ। ਠਾਕੁਰ ਜੀ ਦੀ ਸੇਵਾ ਜਿਹੜੀ ਹੈ ਨਾ, ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਜਿਹੜੇ ਲਗਨ ਨਾਲ ਕਰੋ, ਉਹਨੂੰ ਭਾਗ ਜ਼ਰੂਰ ਲੱਗਦੇ ਆ। ਇਸ ਕਰਕੇ ਮੈਂ ਆਪਣੇ khemka ਪਰਿਵਾਰ ਵੱਲੋਂ, ਆਪਣੇ ਚਾਚਾ ਜੀ ਵੱਲੋਂ, ਆਪਣੇ ਸੁਨੀਲ ਗੁਪਤਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਠਾਕੁਰ ਜੀ ਦੀ ਹਾਜ਼ਰੀ ਭਰੀ ਹੈ ਔਰ ਪ੍ਰਸ਼ਾਦ ਗ੍ਰਹਿਣ ਕੀਤਾ ਹੈ।
ਕਿੰਨਾ ਕੁ ਇੰਤਜ਼ਾਰ ਰਹਿੰਦਾ ਇਸ ਪੂਜਾ ਦਾ ਜੀ?
ਦੇਖੋ ਜੀ, ਅੱਧਾ ਘੰਟਾ ਲੱਗਾ ਗੋਵਰਧਨ ਪੂਜਾ ਜੀ ਨੂੰ, ਠੀਕ ਹੈ। 184 ਸਾਲ ਪੁਰਾਣਾ ਸਾਡਾ ਇਹ ਮੰਦਿਰ ਹੈਗਾ ਰਾਮ ਤਲਾਈ, ਸਾਡੇ ਦਾਦੇ ਪੜਦਾਦਿਆਂ ਦੇ ਟਾਈਮ ਦਾ ਬਣਿਆ ਆ, ਠੀਕ ਹੈ। ਅਸੀਂ ਤਾਂ ਚਲੋ ਜੰਮੇ ਵੀ ਨਹੀਂ ਸੀ ਜਦੋਂ ਸਾਡੇ ਦਾਦੇ ਪੜਦਾਦੇ ਇਸ ਸੇਵਾ ਕਰਦੇ ਆ ਰਹੇ ਹੈ। ਸਾਡੇ ਬਜ਼ੁਰਗਾਂ ਦੀ ਵੀ ਸਮਾਧਾਂ ਇੱਥੇ ਬਣੀ ਹੈ, ਜਿਹੜੇ ਕਿ ਪਿੱਛੇ ਸ਼ਮਸ਼ਾਨ ਘਾਟ ਨਹੀਂ ਹੁੰਦੇ ਸੀ, ਸਾਡੇ ਬਜ਼ੁਰਗਾਂ ਦੇ ਸੰਸਕਾਰ ਇੱਥੇ ਹੋਏ ਆ, ਦਾਦੇ ਪੜਦਾਦਿਆਂ ਦਾ।
ਕਿੰਨੀ ਖੁਸ਼ੀ ਮਿਲਦੀ ਹੈ ਪੂਜਾ ਕਰਕੇ?
ਬਹੁਤ ਵਧੀਆ ਮਿਲਿਆ ਜੀ, ਬਹੁਤ ਵਧੀਆ। ਬਾਕੀ ਠਾਕੁਰ ਜੀ ਦਾ ਆਸ਼ੀਰਵਾਦ ਪੂਰਾ, ਜਿੰਨੀ ਸੇਵਾ ਕਰਾਂਗੇ ਉਨਾ ਘੱਟ ਹੈ ਜੀ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੜੀ ਸੇਵਾ ਕਰਾਂਗੇ। ਜੋ ਸਾਡੀ ਡਿਊਟੀ ਲਾਏ ਗਏ ਸਾਡੇ ਬੰਬਈ ਵਾਲੇ ਚਾਚਾ ਜੀ ਹੈ ਓਮ ਪ੍ਰਕਾਸ਼ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ। ਉਹਨਾਂ ਨੂੰ ਵੀ ਵੀਡੀਓ ਕਾਲ ਕਰਕੇ ਸਾਰੇ ਦਰਸ਼ਨ ਕੀਤੇ ਹੈ ਤੇ ਇਸ ਕਰਕੇ ਉਹਨਾਂ ਨੇ ਵੀ ਬਹੁਤ ਵਧੀਆ ਕਿਹਾ, ਕਹਿੰਦੇ ਬਹੁਤ ਵਧੀਆ ਅਰੇਂਜਮੈਂਟ ਹੈ। ਚਲੋ, ਕਰਨ ਵਾਲਾ ਤਾਂ ਠਾਕੁਰ ਜੀ, ਅਸੀਂ ਤੇ ਹੱਥ ਪੈਰ ਮਾਰ ਸਕਦੇ, ਆਪਾਂ ਸੇਵਾ ਹੀ ਕਰਨੀ ਹੈ ਜੀ, ਬਿਲਕੁਲ।
ਮਨ 'ਚ ਕਿੰਨੀ ਖੁਸ਼ੀ ਹੋਈ ਜੀ ਅੱਜ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਸਾਰਾ ਪਰਿਵਾਰ ਦੇਖੋ ਸਾਰਾ ਨਾਲ ਬੈਠੇ ਹੈ, ਆਪਣੇ ਗੁਪਤਾ ਜੀ ਆਏ ਹੈ, ਆਪਣੇ ਸ਼ੰਕਰ ਅਰੋੜਾ ਜੀ ਆਏ ਹੈ। ਤੁਹਾਡੇ ਮੀਡੀਅਮ ਰਾਹੀਂ ਜੀ ਆਪਾਂ ਅਗਾਹ ਕਰਨਾ ਚਾਹੁੰਦੇ ਆ ਕਿ ਇਹ ਰਾਮ ਤਲਾਈ ਮੰਦਿਰ ਹੈ, ਦੋ ਮੰਦਿਰ ਹੈ, ਇੱਕ ਆਮਨੇ ਸਾਹਮਣੇ ਹੈ, ਜਿਹੜਾ ਸਾਡਾ ਹੈਗਾ khemka ਪਰਿਵਾਰ ਵੱਲੋਂ ਮੰਦਿਰ ਹੈ। ਤੇ ਇਸ ਕਰਕੇ ਬਹੁਤ ਵਧੀਆ ਲੱਗਾ ਸਾਨੂੰ, ਖੁਸ਼ੀ ਦਾ ਮੌਕਾ ਮਿਲਿਆ, ਜਿਹੜਾ ਸੇਵਾ ਦਾ ਮੌਕਾ ਮਿਲਿਆ।
ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਤਾਂ ਨੂੰ ਇਹੀ ਕਹਿੰਦੇ ਜੀ, ਆਪਣੇ ਮੰਦਿਰ ਆਓ, ਪ੍ਰਾਚੀਨ ਸ਼ਿਵਾਲਾ ਬਣਿਆ ਹੈ, ਅੰਦਰ ਰਾਮ ਦਰਬਾਰ ਜੀ ਹੈ, ਸਾਈ ਬਾਬਾ ਜੀ ਹੈ, ਤਿਰੂਪਤੀ ਬਾਲਾ ਜੀ ਹੈ, ਤੇ ਸਾਡੇ ਪੜਦਾਦਾ ਜੀ ਦੀ ਮੂਰਤੀ ਲੱਗੀ ਇੱਥੇ, ਬੁੱਤ ਲੱਗਾ ਹੋਇਆ। ਇਸ ਕਰਕੇ ਜੋ ਇਸ ਮੰਦਿਰ ਨੂੰ ਆ ਕੇ ਸੇਵਾ ਕਰਦਾ, ਉਹਨੂੰ ਭਾਗ ਜ਼ਰੂਰ ਲੱਗਦੇ ਹੁੰਦੇ ਜੀ।
ਇਸ ਮੰਦਰ ਬਾਰੇ ਨਾ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹਾਂਗਾ ਇਹ ਸਾਰੇ ਹਿੰਦੁਸਤਾਨ 'ਚ ਕਾਲੇ ਰਾਮ ਦੇ ਮੰਦਿਰ ਜਿਹੜੇ ਨਾ, ਸਾਰੇ ਹਿੰਦੁਸਤਾਨ 'ਚ ਸਿਰਫ ਦੋ ਹੈਗੇ ਜੇ। ਇੱਕ ਨਾਸਿਕ 'ਚ ਹੈ ਜਿਹੜਾ ਕਾਲੇ ਰਾਮ ਜੀ ਦਾ ਮੰਦਿਰ ਹੈ, ਤੇ ਇੱਕ ਇਹ ਬਗੀਚੀ 'ਚ ਕਾਲੇ ਰਾਮ ਜੀ ਦੀ ਮੂਰਤੀ ਹੈਗੀ ਜੀ। ਇਸ ਮੰਦਿਰ ਦੀ ਇਹ ਬਹੁਤ ਵੱਡੀ ਖਾਸੀਅਤ ਹੈ ਇਹ, ਪਰ ਆਮ ਪਬਲਿਕ ਨੂੰ ਨਹੀਂ ਪਤਾ ਕਿ ਅੰਮ੍ਰਿਤਸਰ 'ਚ ਵੀ ਕਾਲੇ ਰਾਮ ਦੀ ਮੂਰਤੀ ਕਿਸੇ ਮੰਦਿਰ 'ਚ ਹੈਗੀ ਹੈ, ਜਿਹੜੀ ਕਿ ਇਸ ਮੰਦਿਰ 'ਚ ਹੈਗੀ ਜੀ। ਪਰਿਵਾਰ ਵੱਲੋਂ ਇਹ ਮੂਰਤੀ ਬਣਾਈ ਗਈ ਸੀ, ਬੜੀ ਪੁਰਾਣੀ ਹੈ। ਤਕਰੀਬਨ ਜਿਸ ਤਰ੍ਹਾਂ ਮੰਦਿਰ ਦਾ ਇਤਿਹਾਸ ਦੱਸਿਆ ਗਿਆ ਹੈ ਕਿ ਮੰਦਿਰ ਤਕਰੀਬਨ ਇਹ ਜਗ੍ਹਾ 180 ਸਾਲ ਪਹਿਲੇ ਖਰੀਦੀ ਗਈ ਸੀ। ਮੂਰਤੀ ਦੀ ਸਥਾਪਨਾ ਜਿਹੜੀ ਹੈ ਨਾ, ਤਕਰੀਬਨ ਤਕਰੀਬਨ 140 ਕੁ ਸਾਲ ਪਹਿਲੇ ਇਹ ਕੀਤੀ ਗਈ ਸੀ ਜੀ। ਅੱਜ ਇੱਥੇ ਰਾਮ ਸਾਹਿਬ ਬਗੀਚੀ ਦੇ ਵਿੱਚ ਗੋਵਰਧਨ ਪੂਜਾ ਦਾ ਅਸੀਂ ਉਤਸਵ ਮਨਾ ਰਹੇ ਹਾਂ, ਜਿਹੜਾ ਕਿ ਅਸੀਂ ਹਰ ਸਾਲ ਇੱਥੇ ਮਨਾਉਂਦੇ ਹਾਂ। ਇਹ ਬਗੀਚੀ ਸਾਡੀ ਜਿਹੜੀ ਪਰਿਵਾਰਿਕ ਬਗੀਚੀ ਹੈ, ਮੰਦਿਰ ਸਾਡੇ ਬਜ਼ੁਰਗਾਂ ਨੇ ਬਣਵਾਇਆ ਸੀ, ਜਿਹੜਾ ਕਰੀਬ 180 ਸਾਲ ਪੁਰਾਣਾ ਹੈ। ਇੱਥੇ ਅਸੀਂ ਕੋਸ਼ਿਸ਼ ਕਰਨੇ ਹਾਂ ਸਾਲ ਦੇ ਕੁਝ ਉਤਸਵ, ਜਿਸ ਤਰ੍ਹਾਂ ਦੀਵਾਲੀ ਹੈ, ਹੋਲੀ ਹੈ ਜਾਂ ਗੋਵਰਧਨ ਪੂਜਾ ਹੈ ਜਾਂ ਜਨਮ ਅਸ਼ਟਮੀ ਦਾ ਫੰਕਸ਼ਨ ਹੈ, ਇਹ ਮਨਾਏ ਜਾਣ। ਐਸੇ ਉਪਲਕਸ਼ 'ਚ ਅੱਜ ਸਾਰਾ ਪਰਿਵਾਰ ਸਾਡਾ ਗੋਵਰਧਨ ਪੂਜਾ ਤੇ ਇਕੱਤਰਿਤ ਹੋਇਆ ਹੈ ਇੱਥੇ, ਤੇ ਅਸੀਂ ਇਹ ਪੂਜਾ ਬੜੇ ਉਤਸਵ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ, ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਵਧਾਈ ਦਿੰਦੇ ਹਾਂ, ਤੇ ਨਾਲ ਇਸ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੇ ਹਾਂ ਕਿ ਮੰਦਰਾਂ 'ਚ, ਗੁਰਦੁਆਰਿਆਂ 'ਚ ਜਾਂ ਹੋਰ ਜਿੱਥੇ ਕਿਤੇ ਵੀ ਇਹੋ ਜਿਹੇ ਚੀਜ਼ਾਂ ਮਨਾਈਆਂ ਜਾਣ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰਨ।
ਕਿੰਨੀ ਖੁਸ਼ੀ ਰਹਿੰਦੀ ਹੈ ਮਨ 'ਚ ਇਸ ਦਿਨ ਆਉਣ ਦੀ?
ਹਾਂਜੀ।
ਕਿੰਨੀ ਖੁਸ਼ੀ ਰਹਿੰਦੀ ਹੈ ਜੀ ਮਨ 'ਚ?
ਦੇਖੋ ਜੀ, ਇਹ ਤਕਰੀਬਨ ਅਸੀਂ ਹਰ ਸਾਲ ਨਾ ਇਹ ਸਾਰੇ ਸਾਲ ਹੀ ਇੰਤਜ਼ਾਰ ਕਰਦੇ ਰਹਿੰਦੇ ਹਾਂ ਕਿ ਇਹੋ ਜਿਹੇ ਕੋਈ ਵੀ ਉਤਸਵ ਆਉਣ। ਗੋਵਰਧਨ ਪੂਜਾ ਖਾਸ ਕਰਕੇ ਜਿਹੜਾ ਆਪਣਾ ਹਿੰਦੂਆਂ ਦੇ ਵਿੱਚ ਇਹ ਇੱਕ ਬਹੁਤ ਵੱਡਾ ਤਿਉਹਾਰ ਹੈ, ਤੇ ਇਹਦੀ ਖੁਸ਼ੀ ਦਾ ਅਸੀਂ ਸ਼ਬਦਾਂ 'ਚ ਤੇ ਬਿਆਨ ਨਹੀਂ ਕਰ ਸਕਦੇ।